ਤਾਂ hello guys, welcome to my new vlog. Hope ਕਰਦੇ ਹੋ ਸਾਰੇ ਵਧੀਆ ਤੇ ਆਪਾਂ ਪੂਰੇ ਘੈਂਟ ਆਂਦਾ। ਮਿੱਤਰੋ, ਅੱਜ ਦਾ ਵਲੌਗ ਬਹੁਤ ਖਾਸ ਹੋਣ ਵਾਲਾ, ਕਿਉਂਕਿ ਅੱਜ ਦੇ ਵਲੌਗ ਦੇ ਵਿੱਚ ਆਪਾਂ ਗਊਸ਼ਾਲਾ ਚੱਲੇ ਆ ਤੇ ਬਾਕੀ ਦੀ ਗੱਲਬਾਤ ਤੁਹਾਨੂੰ ਦੱਸਣਗੇ ਬੋਬੀ ਬਾਈ।
ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਚੱਲੇ ਆ ਗਊਸ਼ਾਲਾ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਸੱਤ ਦਿਨਾਂ ਦਾ ਟਾਰਗੇਟ ਲਿੱਤਾ ਹੋਇਆ ਵੀ ਸੱਤ ਦਿਨ ਡੇਲੀ ਗਊਸ਼ਾਲਾ ਸੇਵਾ ਕਰਨੀ ਆ। ਤੇ ਪਹਿਲਾਂ ਆਪਾਂ ਸ਼ਾਰਟ ਪਾਏ ਸੀਗੇ ਇੱਕ ਦੋ, ਤੇ ਅੱਜ ਆਪਣੇ ਨਾਲ ਅਰਮਾਨ ਹੁਣੀ ਵੀ ਚੱਲੇ ਆ। ਮੈਂ ਤੇ ਚਾਚਾ ਦਾ ਡੇਲੀ ਗਊਸ਼ਾਲਾ ਜਿਵੇਂ ਕਿ ਜਾਣੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਅੱਜ ਆਪਾਂ ਆਪਦੇ ਵੱਲੋਂ ਪੂਰਾ ਪਰਫੈਕਟ ਮਾੜਾ ਆ ਮਾਰੀ ਕੈਮਰੇ ਦੇ ਵਿੱਚ ਪੂਰਾ ਪਰਫੈਕਟ ਸਮਾਨ ਇਹਦੇ ਵਿੱਚ ਹੈਗਾ, ਛੋਲੇ, ਸ਼ੱਕਰ, ਗੁੜ, ਪੇੜੇ, ਸੁੱਕਾ ਆਟਾ ਤੇ ਗਿੱਲਾ ਆਟਾ, ਤੇ ਇੱਧਰ ਨਾਲ ਤਿਲ ਤੇ ਚੌਲ, ਇਹ ਕੀੜਿਆਂ ਦਾ ਭੋਜਨ।
ਕੀੜਿਆਂ ਦਾ ਭੋਜਨ।
ਇਹ ਮਾੜਾ ਦੱਸੋ ਚਾਚਾ ਜੀ, ਇਹਦੇ ਬਾਰੇ ਮਾੜੀ ਦਿਓ ਨੌਲੇਜ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਕੀੜਿਆਂ ਦਾ ਭੋਜਨ ਹੈ ਜੀ, ਇਹ ਬਹੁਤ ਵਧੀਆ ਪਵਿੱਤਰ ਮੰਨਿਆ ਜਾਂਦਾ ਹੈ ਤੇ ਸਾਰੇ ਹੀ ਲੋਕ, ਆਮ ਵੀ, ਮੈਂ ਇਕੱਲਾ ਨਹੀਂ, ਬਹੁਤ ਲੋਕ ਪਾਉਂਦੇ ਆ, ਪਾਉਣਾ ਚਾਹੀਦਾ। ਇੱਕ ਦੂਸਰੇ ਨੂੰ ਵੇਖ ਕੇ ਹੀ ਅਸੀਂ ਵੀ ਲੱਗੇ ਹਾਂ। ਤੇ ਇਸੇ ਤਰ੍ਹਾਂ ਹੀ ਰਸਤੇ ਦੇ ਵਿੱਚ ਕਈ ਵਾਰੀ ਕਿਸੇ ਮੋੜ 'ਤੇ ਆ ਕੇ ਕੋਈ ਕਠਿਨਾਈ ਆਉਂਦੀ ਹੈ ਨਾ, ਕੁਦਰਤ ਦੀ ਇਹ ਦੇਣ ਆ ਵੀ ਕੋਈ ਪੁੰਨ ਜਿਹੜਾ ਹੈਗਾ ਸਾਹਮਣੇ ਆ ਜਾਂਦਾ ਵੀ ਤੁਸੀਂ ਵੀ ਇਹ ਕੰਮ ਕਰਿਆ ਕਰੋ ਮੇਰੇ ਵੀਰ।
ਤੇ ਜਿਵੇਂ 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 ਆਪਾਂ ਨੂੰ ਸਪੋਰਟ ਮਿਲੂਗੀ ਤੇ ਆਪਾਂ ਇਹ ਆਪਣੀ ਸੇਵਾ ਸੱਤ ਦਿਨਾਂ ਤੋਂ ਅੱਗੇ ਵੀ ਵਧਾ ਸਕਦੇ ਆ। ਇਹ ਆਪਾਂ ਕੱਲ ਵੀ ਇੱਕ ਸ਼ਾਰਟ YouTube ਤੇ ਪਾਇਆ ਸੀਗਾ ਮੱਖਣ ਚਾਚੇ ਦੇ ਚੈਨਲ ਤੇ। ਤੇ ਜਿਵੇਂ ਜਿਵੇਂ ਆਪਾਂ ਨੂੰ ਸਪੋਰਟ ਮਿਲੂਗੀ, ਆਪਾਂ ਇਹ ਚੀਜ਼ ਨੂੰ, ਸੇਵਾ ਨੂੰ ਅੱਗੇ ਵਧਾਵਾਂਗੇ। ਮਹਾਰਾਜ ਸੇਵਾ ਕਰਾਵੇ ਤਾਂ ਜ਼ਰੂਰ ਕਵਾਂ ਕਰਾਂਗੇ। ਤਾਂ ਹਾਂਜੀ, ਹੁਣ ਆਪਾਂ ਮਿਲਦੇ ਹਾਂ ਗਊਸ਼ਾਲਾ ਦੇ ਵਿੱਚ, ਵਲੌਗ ਦੇ ਨਾਲ ਬਣੇ ਰਹੋ। ਗਊਸ਼ਾਲਾ ਦਾ ਬਹੁਤ ਹੀ ਇੱਕ ਸੋਹਣਾ ਦ੍ਰਿਸ਼ ਵੇਖਣ ਵਾਲਾ ਵਾ।
ਤਾਂ ਮਿੱਤਰੋ, ਆਪਾਂ ਨੂੰ ਇੱਕ ਹੋਰ ਸਬਸਕ੍ਰਾਈਬਰ ਮਿਲ ਚੁੱਕੇ ਆ।
ਹਾਂ ਚਾਚਾ,
ਤੇ
ਆਹ ਵੇਖੋ ਜੀ, ਲਿਖਿਆ ਖੁੱਲੀ ਗਊਸ਼ਾਲਾ, ਚੰਨੂ ਵਾਲਾ ਰੋਡ।
ਹੂੰ
ਤੇ ਹੁਣ ਆਪਾਂ ਇੱਥੇ ਬਾਈਕ ਨੂੰ ਕਰਦੇ ਆ ਪਾਰਕ। ਆ ਕਰਾਈ ਚੈੱਕ ਅਰਮਾਨ ਵਿਊ ਮੜਾ ਆ।
ਹਾਂ, ਤੁਸੀਂ ਦੇਖ ਸਕਦੇ ਆ ਗਊ ਮਾਤਾ, ਗਊਆਂ ਹੀ ਗਊਆਂ, ਗਊਆਂ ਹੀ ਗਊਆਂ, ਤੇ ਇੱਧਰ ਵੀਰ ਹੁਣੀ ਗਊਆਂ ਹੀ ਗਊਆਂ।
ਆਇਓ ਅੱਗੇ ਤੱਕ ਲੈ ਕੇ ਚੱਲਦੇ।
ਕ੍ਰਿਸ਼ਨਾ ਤੇਰੀ ਮੁਰਲੀ ਤੇ ਕੌਣ ਨੀ ਨੱਚਦਾ ਕੌਣ।
ਤੇਰੀ ਮੁਰਲੀ ਤੇ ਭਲਾ ਕੌਣ ਨੱਚਿਆ। ਜੈ ਗਊ ਮਾਤਾ,
ਆ ਮੜਾ ਚਾਚਾ, ਇਹਨਾਂ ਨੂੰ ਮੜਾ ਹੱਥ ਲਾਈ ਵੇਖੀ ਨੇੜੇ ਜਮਾ, ਚਾਚਾ ਜਮਾ ਨਹੀਂ ਕਰਦਾ।
ਕੰਮ ਥੋੜਾ ਲਾ ਲੈਣ
ਜੈ ਹੋ ਗਊ ਮਾਤਾ ਦੀ।
ਯਾਦ ਨਹੀਂ ਰਹਿੰਦਾ,
ਤੇ
ਅੜੇ ਤਾਂ ਮਿੱਤਰੋ, ਹੁਣ ਤਾਊ ਜੀ ਹੁਣੀ ਕਰਨਗੇ
ਆਪਣੀਆਂ ਲਾ ਲੈਣ ਹੁਣ ਲਾ ਪਹਿਲਾਂ ਆ ਲਾਵਾਂਗੇ ਤੇ ਮੂੰਹ ਦੇ ਵਿੱਚ ਕਈ ਵਾਰੀ ਹੱਥ ਖਿੱਚ ਲੈਂਦੀਆਂ ਤੇ ਉਹਦਾ ਕਾਰਨ ਹੈ ਵੀ ਇਹਨਾਂ ਦੇ ਦੰਦ ਦੇ ਵਿੱਚ ਆ ਨਗ ਲੱਗ ਸਕਦਾ ਤੇ ਦੇਣੇ ਦੇ ਲੈਣੇ ਪੈ ਸਕਦੇ ਆ, ਲੈਣੇ ਦੇ ਦੇਣੇ ਪੈ ਸਕਦੇ ਆ, ਕਿਉਂ ਸਰਾਫ ਹੈ ਹਨਾ, ਕਰਨਾ ਤਾਂ ਆਪਾਂ ਪੁੰਨ ਆਉਣੇ ਆ।
ਤੇ ਤੇ ਹੁਣ ਚਾਚੇ ਨੇ ਤਿੰਨ ਪਾਈਆਂ ਚਾਂਦੀ ਦੀਆਂ ਛਾਪਾਂ, ਤੇ ਹੁਣ ਚਾਚਾ ਇਹ ਛਾਪਾਂ ਲਾਊਗਾ ਤੇ ਆਪਾਂ ਤੁਹਾਨੂੰ ਮਿਲਦੇ ਆ ਛਾਪਾਂ ਲਾ ਕੇ ਤੇ ਫਿਰ ਕਰਦੇ ਆ ਸੇਵਾ।
ਹੂੰ ਨਵੀਂ ਆਈਟਮ ਪੇਸ਼ ਕਰੋ।
ਤਾਂ ਮਿੱਤਰੋ ਹੁਣ ਮਾਊਂਟ ਐਵਰੈਸਟ ਦੀ ਚੜ੍ਹਾਈ ਚੜ੍ਹਨ ਲੱਗੇ ਆ। ਵਾਹਿਗੁਰੂ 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 ਵਾਹਿਗੁਰੂ।
ਖੁਦਾ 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 ਖੁਦਾ।
ਚੜ ਗਏ।
ਚੜ੍ਹ ਗਏ ਮਿੱਤਰੋ ਚੜ੍ਹਾਈ, ਸ਼ੁਕਰ ਆ। ਤੇ ਇਧਰ ਫੂਆ ਵੀ ਆ ਤੇ ਇਧਰ ਹੈਗਾ ਸਨਸੈਟ। ਤੇ
ਸਾਨੂੰ ਮਈਆ ਜੀ ਨੇ ਆਪ ਬੁਲਾਇਆ, ਚੜ ਜਾ ਚੜਾਈਆਂ ਭਗਤਾ।
ਹਾਂ, ਤੇ ਚੱਲਦੇ ਆ ਹੁਣ ਗਊਸ਼ਾਲਾ ਵੱਲ। ਤਾਂ ਮਿੱਤਰੋ ਹੁਣ ਆਪਾਂ ਪਰਲੇ ਪਾਸੇ ਚੱਲੇ ਆ ਘੁੰਮ ਕੇ, ਤੇ ਆਹ ਵੇਖੋ ਗਊਆਂ ਹੀ ਗਊਆਂ। ਤਾਂ ਮਿੱਤਰੋ ਹੁਣ ਆਪਾਂ ਚੱਲਦੇ ਆਂ ਪਰਲੀ ਸਾਈਡ। ਤਾਂ ਮਿੱਤਰੋ ਇੱਧਰਲੀ ਸਾਈਡ ਮੰਦਿਰ ਆ, ਮੰਦਿਰ ਆ।
ਜੈ।
ਜੈ ਹੋ ਜੈ। ਤੇ ਆਪਾਂ ਚੱਲੇ ਆ ਹੁਣ ਪਰਲੀ ਸਾਈਡ। ਇੱਧਰ ਤੂੜੀ ਵਗੈਰਾ ਹਨਾ ਤਾਊ ਜੀ
ਹਾਂ, ਇਹ ਤਾਂ ਤੂੜੀ ਹੈ, ਰਾਸ਼ਨ ਹੁੰਦਾ ਸਾਰਾ ਇੱਧਰ ਡੰਪ ਕੀਤਾ ਹੁੰਦਾ, ਜਮਾ ਕੀਤਾ ਹੁੰਦਾ ਸਮਾਨ।
ਇੱਧਰ? ਠੀਕ ਹੈ। ਇੱਧਰ ਮਿੱਤਰੋ ਦੱਬ ਕੇ ਰੱਖਿਆ ਹੋਇਆ ਸਮਾਨ
ਤੇ ਇੱਧਰ ਇਹਨਾਂ ਨੂੰ ਮਤਲਬ ਛੱਡਦੇ ਆ ਜਦੋਂ ਗੋਹਾ ਵਗੈਰਾ
ਚਾਹੀਦਾ ਹੁੰਦਾ।
ਚਾਹੀਦਾ ਨਹੀਂ, ਗੋਹਾ ਕਰਦੀਆਂ ਜਦੋਂ ਭਰਾਵਾ।
ਅੱਛਾ ਅੱਛਾ,
ਤੇ ਇੱਧਰ ਹੈਗੀਆਂ ਦੂਜੀਆਂ ਆਪਣੀਆਂ,
ਫਲਾਸ਼ਾ ਯਾਨੀ ਉਹਨਾਂ ਦੀ ਇੱਧਰ
ਓਕੇ।
ਤੇ ਇੱਧਰ ਦੁੱਧ ਵਾਲੀਆਂ,
ਆ ਦੁੱਧ ਵਾਲੀਆਂ ਗਾਈਆਂ।
ਇਹਨਾਂ ਨੂੰ ਬੰਨ ਕੇ ਰੱਖਿਆ ਜਾਂਦਾ।
ਹੂੰ ਹਾਂ,
ਇਹ ਦੁੱਧ ਵਾਲੀਆਂ ਜੀ,
ਤਾਂ ਇਹ ਮਿੱਤਰੋ ਦੁੱਧ ਵਾਲੀਆਂ ਗਈਆਂ।
ਇਹ ਦੁੱਧ ਵਾਲੀਆਂ ਗਾਈਆਂ।
ਤੇ ਉਧਰ ਪਰਲੀ ਸਾਈਡ
ਲੈ ਚਾਚਾ ਜੀ ਮੜਾ ਇੱਧਰ ਵੀ ਕਰ ਦੋ ਸੇਵਾ ਚਾਚਾ ਜੀ।
ਆ ਦੇਖੀ ਜਾਈ, ਦੇਖੀ ਜਾਈ,
ਮਿੱਤਰੋ, ਮਿੱਤਰੋ ਇਹ ਤਾਊ ਜੀ ਹੁਣਾਂ ਨੂੰ ਨੀ ਕੁਛ ਕਹਿੰਦੇ।
ਆਪਾਂ ਪ੍ਰੇਮ ਕਰਦੇ ਆ ਇਹਨਾਂ ਨੂੰ, ਆਪਾਂ ਨੂੰ ਕੀ ਕਹਿਣਾ ਇਹਨਾਂ ਨੂੰ।
ਆਇਓ ਜੀ,
ਬੋਵੀ ਬਈ ਬੜਾ ਡਰਦਾ, ਬੋਵੀ ਹੱਥ ਨਾਲ ਖਵਾਉਂਦਾ ਨੀ। ਇੱਧਰ ਤਾਊ ਜੀ ਹੱਥਾਂ ਨਾਲ ਐਂ ਤਲੀਆਂ ਰੱਖ ਰੱਖ ਖਵਾਈ ਜਾਂਦੇ ਆ।
ਤੂੰ ਦੇਖ, ਇੰਨਾ ਹੱਥ ਖਿੱਚ ਲੈ ਤਾਈਓ ਲਾਈਆਂ, ਇੰਨਾ ਹੱਥ ਅੰਦਰ ਜਾਂਦਾ ਕਈ ਵਾਰੀ।
ਆ ਮੜਾ ਕਰੋ ਚਾਚਾ ਜੀ, ਵੇਖੋ ਛੋਟੇ ਬੱਚੇ,
ਤੈਨੂੰ ਦਿਖਾ ਦਿਖਾ ਦਿੰਦਾ ਪ੍ਰੋਜੈਕਟ ਪ੍ਰੋਜੈਕਟ।
ਆ ਤੁਸੀਂ ਦੇਖ ਸਕਦੇ ਆ ਕਿੰਨੇ ਸੋਹਣੇ ਸੋਹਣੇ
ਲੋ ਬੁੱਗੇ, ਹਲੋ ਬੁੱਗੇ,
ਇਹ ਵੱਛੀਆਂ ਜੀ, ਵੱਛੇ
ਬੱਚੇ ਵੱਛੀਆਂ।
ਕਿਉਂ ਨਹੀਂ ਖਾਣ ਡਏ ਇਹ ਯਾਰ?
ਵੱਛੀਆਂ।
ਮੈਂ ਉਹ ਕਰ ਖੜ ਜਾ ਚੱਲ,
ਅੱਜ ਅੱਜ ਵੇਖੋ ਜੀ ਵਧੀਆ ਆਵੇ ਚੂਰਮਾ, ਇਹਦੇ ਵਿੱਚ ਹੈਗੇ ਆ ਜੀ ਭੁੱਜੇ ਛੋਲੇ, ਸ਼ੱਕਰ ਆ ਜੀ, ਗੁੜ।
ਮੇਰੀ ਮਾਂ ਨੇ ਬਣਾਇਆ ਭੁੱਲ
ਭੋਲੇ ਚੂਰਮਾ
ਤੰਨੇ ਖਾਣਾ ਪੜੇਗਾ।
ਚੂਰਮਾ, ਤੰਨੇ ਖਾਣਾ ਪੜੇਗਾ।
ਆਹ ਕੀ ਆ?
ਗਾੜ ਆ ਜੀ।
ਨਹੀਂ ਨਹੀਂ, ਉਹ ਕੀ ਪਿਆ ਉਹ ਚ?
ਖਾਂਦੇ ਕਿਉਂ ਨਹੀਂ ਆ? ਨੂਣ ਉਹ ਨੂਣ ਹਾਜ਼ਮੇ ਵਾਸਤੇ ਹੁੰਦਾ। ਹੌਲੀ ਹੌਲੀ ਚੱਟ, ਹੌਲੀ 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 ਚੱਟੀ ਜਾਂਦੀਆਂ।
ਹਾਜਮੇ ਵਾਸਤੇ ਉਹ ਪਾਕਿਸਤਾਨੀ ਨੂਣ ਆ ਜੀ, ਉਹ ਹੌਲੀ ਹੌਲੀ ਚੱਟੀ ਜਾਂਦੇ ਆ। ਥੋੜਾ ਕਰੋ ਜੀ ਕੈਮਰਾ ਕਲੋਜ਼।
ਤੁਸੀਂ ਦੇਖ ਸਕਦੇ ਆ ਪਾਕਿਸਤਾਨੀ ਨੂਣ।
ਆਇਓ ਚਾਚਾ ਜੀ ਇੱਧਰ,
ਨਹੀਂ ਵਧੀਆ, ਹਾਂ ਸਹੀ ਹੈ।
ਤੇ ਇੱਧਰ ਦੀ ਹੁਣ ਦੂਜੀਆਂ ਫੇਰਾ ਦਿੰਦੇ ਆ ਇੱਥੋਂ। ਉਹ ਅਸੀਂ ਉਧਰ ਦੀ ਆਏ ਆ, ਤੁਸੀਂ ਦੇਖੋ ਸਕਦੇ ਆ, ਪਹਿਲਾਂ ਤੁਸੀਂ ਵੇਖਿਆ ਹੀ ਹੋਊਗਾ ਉਧਰ ਦੀ, ਤੇ ਹੁਣ ਇੱਧਰ ਦੀ ਦੁਬਾਰਾ।
ਇੱਧਰ ਦੀ ਵੀ ਆ ਗਏ ਆ ਜੀ।
ਜੈ ਹੋ ਗਊ ਮਾਤਾ।
ਲਓ ਜੀ ਚਾਚਾ ਜੀ,
ਲੈ ਵੇਖ ਪ੍ਰੋਜੈਕਟ
ਦੇਖੋ ਐ ਦੰਦੀ ਨਹੀਂ ਵੱਢ ਦੇਣਾ ਹਨਾ ਇਹ।
ਇਹ ਇਹਨਾਂ ਨੂੰ ਪਤਾ ਵੀ ਰੋਜ਼ ਆਉਂਦੇ ਆ ਜੀ।
ਆਹ ਸ਼ੱਕਰ। ਇਹ ਜਿਹੜੀ ਚੀਜ਼ ਹੈ ਨਾ, ਜੇ ਆਪਾਂ ਗਈਆਂ ਨੂੰ ਹੱਥ ਚਟਾਉਣੇ ਆ ਨਾ ਇਦਾਂ ਕਰਕੇ, ਇਹਦੇ ਨਾਲ ਬੰਦੇ ਦੀ ਕਿਸਮਤ ਬਦਲਦੀ ਹੈ।
ਹੂੰ
ਆਪਾਂ ਇਹ ਨਹੀਂ ਕਹਿੰਦੇ ਵੀ ਸੰਕਟ ਇਹਨਾਂ ਨੂੰ ਆਵੇ, ਪਰ ਪਰਮਾਤਮਾ ਵੱਲੋਂ ਇਹ ਵਰਦਾਨ ਹੀ ਹੈ।
ਤਾਂ ਹੁਣ ਆਪਾਂ ਚੱਲਦੇ ਆਂ। ਇੱਧਰ ਸਾਰਾ ਭੋਜਨ ਨੂੰ ਲਗਾਤਾ ਤੇ ਬਾਈ ਹੁਣੀ ਹੁਣ ਤੂੜੀ ਕਰਦੇ ਹੋਏ ਪ੍ਰਗਟ ਪ੍ਰਦਾਨ, ਉਹ ਕੀ ਹੁੰਦਾ ਆ, ਖਵਾਉਂਦੇ ਹੋਏ ਯਾਰ ਦੇਸੀ ਰੋਟੀ ਪਿੱਛੇ ਭੱਜਿਆ ਬੰਦਾ। ਇਹ ਤੇ ਸੇਵਾ ਸੇਵਾ।
ਖਤਮ ਹੋ ਗਿਆ,
ਤਾਂ ਮਿੱਤਰੋ
ਸਮਾਪਤੀ ਹੋ
ਸਮਾਪਤੀ ਹੋ ਚੁੱਕੀ ਆ ਤੇ ਹੁਣ ਇੱਧਰ ਦੀ ਗੇੜ ਲੰਘੂਗਾ ਕਿ ਪਿੱਛੇ ਉਹਦੀ?
ਨਹੀਂ, ਪਿੱਛੋਂ ਦੀ ਜਾਣਾ ਪੈਣਾ।
ਪਿੱਛੋਂ ਦੀ ਜਾਣਾ ਪੈਣਾ। ਇੱਧਰ ਬਾਈ ਜੀ ਹੁਣੀ
ਹੋ ਗਿਆ
ਤੇ ਲਿਫਾਫਾ ਵਗੈਰਾ ਝਟਕਾ ਤਾ ਤਾਊ ਜੀ ਨੇ। ਸੈੱਟ ਆ ਗੁੱਡ ਰਿਪੋਰਟ।
ਹੂੰ
ਗੋਡਾ ਜੀ। ਤੇ ਆਪਣੇ ਇਦਾਂ ਹੀ ਵਧੀਆ ਘੈਂਟ ਘੈਂਟ ਵਲੌਗ ਵੇਖਣ ਨੂੰ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਡੇਲੀ, ਜਿਵੇਂ ਆਪਣਾ ਸੱਤ ਦਿਨ ਦਾ ਟਾਰਗੇਟ ਆ ਤੇ ਅੱਜ ਆਪਣਾ ਚੌਥਾ ਦਿਨ ਆ, ਤੇ ਆਪਾਂ ਪੂਰੇ ਮਤਲਬ ਸੱਤ ਦਿਨ ਤੁਹਾਨੂੰ ਟਾਰਗੇਟ ਦੇ ਨਾਲ ਇੱਕ ਅੱਛੀ ਤਰ੍ਹਾਂ ਵਾਈਬ ਨਾਲ ਸੇਵਾ ਕਰਕੇ ਦਿਖਾਈਏ। ਤੇ ਜਿਵੇਂ ਜਿਵੇਂ ਤੁਸੀਂ ਸਪੋਰਟ ਕਰੋਗੇ ਤੇ ਉਵੇਂ ਉਵੇਂ ਆਪਾਂ ਸੇਵਾ ਨੂੰ ਵਧਾਵਾਂਗੇ। ਤੇ ਬਾਕੀ ਗੱਲ ਤੁਹਾਨੂੰ ਚਾਚਾ ਜੀ ਦੱਸਣਗੇ ਹੱਥ ਧੋ ਕੇ।
ਜਿੱਥੇ ਗੱਲ ਜੀ ਨਹੀਂ ਬਣਦੀ ਉੱਥੇ ਚਾਚੇ
ਇਹ ਚਲ ਕੋਈ ਨਹੀਂ ਆਂਦਾ, ਇਹ ਹੁੰਦਾ ਉਹਦਾ।
ਜਿੱਥੇ ਜਿੱਥੇ ਪਤਾ ਲੱਗ ਗਿਆ ਅੜਾ ਅੜ ਗਿਆ, ਹੁਣ ਮੈਂ ਕਹਿੰਦਾ ਚਾਚੇ ਨੂੰ ਮਾਰ ਦੂੰ।
ਨਹੀਂ ਕੋਈ ਨਹੀਂ, ਇਹ ਤਾਂ ਹੈ ਪੁੱਤ ਕਾਹਦੇ ਵਾਸਤੇ ਆ।
ਚਾਚਾ ਫਿਰ ਉਹ ਆੜਾ ਚਾਚਾ ਬ੍ਰਹਮਾਸਤਰ ਆ।
ਜੇ ਆਪਣਾ ਬੱਚਿਆਂ ਦੀ ਸਪੋਰਟ ਹੀ ਨਾ ਕੀਤੀ, ਫਿਰ ਆਪਣਾ ਫਾਇਦਾ ਵੀ ਕੀ ਹੈ?
ਹਾਂ
ਜਿੱਥੇ ਬੱਚਾ ਅੜ ਗਿਆ, ਜਵਾਕ ਅੜ ਗਿਆ, ਉੱਥੇ ਤੈਨੂੰ ਪਤਾ ਵੀ ਉੱਥੇ ਆਪੇ ਚਾਚਾ ਖੜ ਗਿਆ।
ਆਹੋ ਹਾਂ, ਚਾਚਾ ਖੜ ਗਿਆ।
ਚਾਚਾ ਖੜ ਗਿਆ।
ਚਾਚਾ ਹੈਗਾ ਬ੍ਰਹਮਾਸਤਰ,
ਆਹ ਵੇਖੋ ਕਿੰਨੀਆਂ ਵਧੀਆ ਲੱਗਦੀਆਂ ਨਿੱਕੀਆਂ ਨਿੱਕੀਆਂ। ਓਵੇ ਓਵੇ
ਹਮ ਮਾਰ ਦਗਾ ਛਾਲਾਂ।
ਐਂ ਕਰਕੇ ਬੁਲਾ। ਖਵਾਵਾਂ ਇਹਨਾਂ ਨੂੰ ਕੁਛ ਨੂਨ
ਇਹ ਨਿੱਕੇ ਕਿ ਨਹੀਂ ਖਾਂਦੇ, ਉਹ ਨਹੀਂ ਖਾਂਦੇ ਹਲੇ, ਦੁੱਧ ਹੀ
ਇਹ ਆ ਜਿਹੜਾ ਨਿੱਕਾ ਬੱਚਾ, ਇਹ ਕਿੰਨੇ ਕੁ ਹੋਊਗਾ ਹੋਊਗਾ ਸਾਲ ਕੁ ਦਾ?
ਦੁੱਧ ਹੀ ਚੁੰਘਦੇ ਆ। ਨਾ ਨਾ, ਸਾਲ ਦਾ ਤਾਂ ਥੋੜੇ ਦਿਨਾਂ ਦਾ ਹੀ ਹੈ।
ਦਿਨਾਂ ਦਾ, ਮਹੀਨੇ ਮਹੀਨੇ ਕੁ ਦਾ ਹੋਊਗਾ।
ਅੱਛਾ, ਦਿਨਾਂ ਦਾ ਤੇਰਵਾਂ ਹੋਊਗਾ ਫਿਰ ਇਹਦਾ।
ਹੂੰ
ਤੇਰਵਾਂ ਦਿਨ, ਤੇਰਵੇਂ ਦਿਨ ਚ ਤੁਰਨ ਲੱਗ ਗਿਆ।
ਵੇਖ ਲੈ, ਭੱਜਣ ਲੱਗ ਜਾਂਦੇ ਆ ਹੈਂ, ਥੋੜੇ ਟਾਈਮ 'ਚ ਹੀ ਬਸ ਉੱਠ ਕੇ ਤੁਰਨ ਲੱਗ ਜਾਂਦੇ ਆ।
ਹੂੰ ਹੂੰ
ਕਾਰਨ ਪਤਾ ਕੀ ਹੈ ਕਿਉਂ ਤੁਰਦੇ ਆ? ਇਹਨਾਂ ਨੂੰ ਪ੍ਰਮਾਤਮਾ ਨੇ ਸ਼ਕਤੀ ਇੰਨੀ ਦਿੱਤੀ ਆ, ਕੋਈ ਇਹਨਾਂ ਨੂੰ ਸਾਂਭੂ ਕੌਣ, ਸੰਭਾਲੂ ਕੌਣ, ਹਨਾ? ਇਹ ਆਪਣੇ ਆਪ ਨੂੰ ਆਪ ਸੰਭਾਲਦੇ ਆ, ਭੱਜਦੇ ਆ, ਉੱਠ ਕੇ ਇੱਕਦਮ ਤੁਰਦੇ ਆ, ਹਨਾ? ਆਪਣੇ ਜਿਹੜੇ ਇਨਸਾਨ ਦੇ ਬੱਚੇ ਆ, ਉਹਨਾਂ ਦੀ ਉਮਰ ਵੀ ਜ਼ਿਆਦਾ ਹੁੰਦੀ ਆ, ਹੌਲੀ ਹੌਲੀ ਪਲਦੇ ਆ, ਸੱਤਰ ਅੱਸੀ ਸਾਲ, ਨੱਬੇ ਜਾਂ ਸੌ ਸਾਲ ਦੇ ਵੀ ਹੁੰਦੇ ਆ। ਤਾਂ ਕਿ ਇਹ ਜਿਹੜੇ ਆ, ਇਹ ਵਿਚਾਰੇ ਉਮਰ ਵੀ ਘੱਟ ਹੁੰਦੀ ਆ, ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਇਹਨਾਂ ਨੂੰ ਭੱਜ ਦੌੜਨ ਦਾ ਇਹਨਾਂ ਨੂੰ ਮੌਕਾ ਮਿਲਦਾ।
ਹਾਂਜੀ, ਜਮਾਂ ਸਹੀ ਗੱਲ ਕਹੀ ਆ ਤਾਊ ਜੀ ਨੇ। ਤੇ ਇੱਧਰ ਮੁੜੇ ਸਿੰਗਾਂ ਵਾਲੀਆਂ ਗਾਵਾਂ ਵੀ ਆ ਕਈ, ਤੇ ਕਈ ਗਾਵਾਂ ਦੇ ਦੋ ਸਿੰਗ ਆ, ਕਈਆਂ ਦਾ ਇੱਕ ਸਿੰਗ ਆ, ਕਈਆਂ ਦੇ ਸਿੰਗ ਸਿੱਧੇ ਆ, ਕਈਆਂ ਦੇ ਸਿੰਗ ਹੈ ਨਹੀਂ, ਤੇ ਕਈਆਂ ਦੇ ਸਿੰਗ ਗੋਲ ਵੀ ਆ।
ਤੇ ਗਿਆਨੀ ਜੂਸ ਬਾਰ ਤੇ ਆਪਾਂ ਨੂੰ ਬਾਈ ਮਿਲਿਆ ਲੱਭੀ, ਤੇ ਬਹੁਤ ਵਧੀਆ ਨਾਈਸ ਨੇਚਰ ਆ, ਜਮਾਂ ਗੁਰਸਿੱਖ ਬੰਦਾ, ਪੂਰਾ ਵਧੀਆ ਸੇਵਾ ਕਰਦਾ ਤੇ ਸ਼ਰਮਾ ਕਲੀਨਿਕ ਦੇ ਉੱਤੇ ਕੰਮ ਕਰਦਾ। ਜੇ ਕਿਸੇ ਨੂੰ ਹਟ ਗਿਆ, ਹਟ ਗਿਆ, ਹਟ ਗਿਆ, ਹਟ ਗਿਆ, ਹੁਣ ਘਰੇ ਹੀ ਹੁੰਦਾ, ਕਿਉਂਕਿ ਇਹ ਦੰਦਾਂ ਦਾ ਕੰਮ ਸਿੱਖਦਾ ਸੀਗਾ ਤੇ ਕਿਸੇ ਦੇ ਦੰਦ ਕਢਾਉਣੇ ਸੀਗੇ, ਤੇ ਉਹ ਕਹਿੰਦਾ, ਮੈਂ ਕਹਿੰਦਾ ਤੂੰ ਮੇਰੇ ਦੰਦ ਕੱਢਦਾ ਨਹੀਂ, ਆਪਦੇ ਦੰਦ ਕੱਢੀ ਜਾਂਦਾ।
ਨਹੀਂ, ਹਟ ਗਿਆ ਵੀ ਉੱਥੋਂ, ਹਟ ਗਿਆ, ਹਟ ਗਿਆ ਉੱਥੋਂ, ਹੁਣ ਘਰੇ ਹੀ ਹੁੰਦਾ।
ਕਹਿੰਦਾ ਦੰਦ ਕੱਢਣ ਨੂੰ ਹੁੰਦੇ, ਉਹ ਕਹਿੰਦਾ ਮੇਰੇ ਦੰਦ ਕੱਢ, ਕਹਿੰਦਾ ਮੈਂ ਕੱਢ ਕੇ ਦਵਾਂ, ਕਹਿੰਦਾ ਵਿਖਾ, ਕਹਿੰਦਾ ਆਹ ਦੰਦ ਕੱਢ ਤੇ ਇਹਨੂੰ ਹਟਾਤਾ। ਇਹਦੇ ਚ ਹਟਾਉਣ ਵਾਲੀ ਤਾਂ ਕੋਈ ਗੱਲ ਨਹੀਂ ਸੀ, ਕਮੈਂਟ ਕਰਕੇ ਦੱਸਿਓ। ਤੇ ਹਾਂਜੀ, ਜਿਹੜਾ ਬੰਦਾ ਆਪਾਂ ਦੁਕਾਨ ਦੀ ਐਂਟਰੀ 'ਚ ਤੁਹਾਨੂੰ ਮਿਲਾਇਆ ਸੀ ਉਹ ਸੀਗਾ ਗੌਤਮ, ਤੇ ਇਹ ਹੈਗਾ ਹਰਸ਼ ਸੇਠੀ, ਇਹ ਵੀ ਆਪਣੇ ਨਾਲ ਛੇਵੀਂ ਤੋਂ ਪੜ੍ਹਦਾ ਆ ਰਿਹਾ, ਬਹੁਤ ਪਿਆਰਾ, ਪ੍ਰਭਾਸ ਦਾ ਬਹੁਤ ਵੱਡਾ ਫੈਨ ਆ। ਬੜੇ ਦੱਸ ਦੇ ਕਿ ਪ੍ਰਭਾਸ ਦਾ ਫੈਨ ਆ ਮੈਂ।
ਪੂਰੇ ਤਗੜੇ ਫੈਨ ਆ ਵੀਰੇ ਪੂਰੇ।
ਪ੍ਰਭਾਸ ਜਿਹੜਾ ਤੁਸੀਂ ਜਾਣਦੀ ਆ, ਕਿਹੜੀ ਫਿਲਮ ਉਹਦੀ?
ਉੱਪਰ ਬੱਟੀ ਮੇਰੇ ਕਟਾ ਹੋਰ ਸੁਣਾ
ਬਾਹੂਬਲੀ, ਬਾਹੂਬਲੀ।
ਬਾਹੂਬਲੀ ਫਿਲਮ।
ਪੂਰਾ ਡਾਉ ਸੁਣਾ ਮੜਾ ਇਹਨੂੰ।
ਤੇ ਜੇ ਇਹ ਮੇਰਾ ਵਲੋਗ ਪ੍ਰਭਾਸ ਵੇਖਦਾ ਤਾਂ ਇੱਕ ਵਾਰੀ ਜਰੂਰ ਹਰਸ਼ ਸੇਠੀ ਲਿਖ ਦੇਵੇ ਥੱਲੇ ਕਮੈਂਟ ਤੇ, ਕਿਉਂਕਿ ਇਹ ਬਹੁਤ ਵੱਡਾ ਫੈਨ ਆ।
ਪ੍ਰਵਾਸ ਦਾ
ਹਾਂ ਹਾਂ, ਪ੍ਰਭਾਸ ਦਾ।
ਪ੍ਰਵਾਸ ਸਾਊਥ ਐਕਟਰ।
ਯੈਸ,
ਇਹ ਆਪਾਂ ਸਭ ਦੱਬ ਕੇ।
ਤਾਂ ਮਿੱਤਰੋ, ਹੁਣ ਆਪਾਂ ਦੂਜੇ ਭੌਣ ਤੇ ਆ ਚੁੱਕੇ ਆ। ਪਹਿਲਾਂ ਉਧਰ ਭੌਣਾ ਤੇ ਬਹੁਤ ਜ਼ਿਆਦਾ ਗਰਾਊਂਡ ਬਹੁਤ ਵੱਡਾ, ਇੱਧਰ ਬੱਚੇ ਕ੍ਰਿਕਟ ਵੀ ਖੇਡਣ ਆਉਂਦੇ ਆ, ਤੇ ਉਹ ਆਪਾਂ ਨੂੰ ਸਬਸਕ੍ਰਾਈਬਰ ਮਿਲ ਚੁੱਕੇ ਆ।
ਠੀਕ ਆ, ਠੀਕ ਆ, ਠੀਕ ਆ।
ਹੈ ਸਬਸਕ੍ਰਾਈਬ ਕੀਤਾ ਹੋਣਾ ਉਹਨਾਂ ਨੇ, ਤਾਂ ਹੀ ਦੂਰ ਹੀ ਆਵਾਜ਼ ਮਾਰਤੀ ਉਹਨਾਂ ਨੇ।